ਭਾਰੀ ਬਹੁਤ ਆ। ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਪਿੱਠ ਪੁੜੇ ਦੀ ਕੁਆਲਿਟੀ ਬਹੁਤ ਜ਼ਿਆਦਾ ਚੌੜੀ ਹੈਗੀ ਤੇ ਬਾਕੀ ਅਡਰ ਵੀ ਬਹੁਤ ਚੰਗਾ ਹੈਗਾ, ਕਿਉਂਕਿ ਹਜੇ ਕੱਚੀ ਆ ਹਫ਼ਤੇ ਕੁ ਦੀ। ਤੇ ਥਣ ਬਹੁਤ ਸੋਹਣੇ ਹੈਗੇ, ਇੱਕੋ ਜਿਹੇ ਥਣ ਆ, ਥਣਾਂ ਦੇ ਵਿੱਚ ਸਪੇਸ ਵੀ ਬਹੁਤ ਹੈਗੀ। ਤੇ ਬਾਕੀ ਮੈਂ ਦਾ ਵੀ ਬੈਕ ਸਾਈਡ ਨੂੰ ਲੇਵਾ ਕਾਫੀ ਕੱਢਣਾ ਇਹਨੇ, ਕਿਉਂਕਿ ਢਿੱਲਾਂ ਕਾਫੀ ਪਈਆਂ ਹਜੇ। ਤੇ ਬਾਕੀ ਹਫ਼ਤੇ ਤਾਈਂ ਮੈਂ ਦਾ ਵੀ ਚੰਗਾ ਅਡਰ ਤਿਆਰ ਕਰ ਲੈਣਾ ਨੇ, ਬੰਦ ਹਵਾਨੇ ਦੇ ਵਿੱਚ ਹੀ ਰਹੂਗੀ ਤੇ ਦਿਖਾਵੇ ਵਾਲਾ ਅਡਰ ਨਹੀਂ ਇਹ ਕਰਦੀ। ਬਾਕੀ ਤੇਰਾਂ ਚੌਦਾਂ ਲੀਟਰ ਦੁੱਧ ਪੰਦਰਾਂ ਤਾਈਂ ਵੀ ਕੱਢ ਸਕਦੀ ਹੈਗੀ, ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦ ਸਕਦੇ ਹੋ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਹੈਗੀ। ਹਫ਼ਤੇ ਕੁ ਦੀ ਤਕਰੀਬਨ ਇਹ ਕੱਚੀ ਹੈਗੀ ਤੇ ਬਾਕੀ ਬਾਡੀ ਬਣਤਰ ਦੀ ਚੰਗੀ ਹੈਗੀ, ਸਵੀ ਵੀ ਚੰਗੀ ਆ। ਤੇ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ, ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਰੇਟ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ। ਤੇ ਜਿਹਨੂੰ ਵੀ ਪਸੰਦ ਆਉਂਦੀ ਆ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਤੇ ਅੱਜ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਗੁਰਪ੍ਰੀਤ ਜੀ, ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਤੇ ਆਸੇ-ਪਾਸੇ ਦੇ ਪਿੰਡ?
ਦੀਨਾ ਸਾਹਿਬ ਜੀ, ਸਰਾਪੁਰਾ, ਬੁਰਜ ਬੁਰਜ ਰਾਜਗੜ੍ਹ।
ਕਾਂਗੜ, ਸੈਦੋਕੇ ਹਨਾ, ਇਹ ਆਸੇ-ਪਾਸੇ ਦੇ ਪਿੰਡ ਰਹਿ ਜਾਂਦੇ ਆ ਹਨਾ।
ਹਾਂਜੀ।
ਠੀਕ ਹੈ, ਤੇ ਜਿਹੜੀ ਬਾਈ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ, ਤੇ ਇਹਦੀ ਕੀ ਡਿਟੇਲ ਆ, ਕਿਹੜੇ ਸੂਏ ਸੂਣਾ ਇਹਨੇ?
ਇਹ ਬਾਈ ਤੀਜੇ ਸੂਏ ਆ।
ਤੀਜੇ ਸੂਏ ਸੂਣਾ।
ਹਾਂਜੀ।
ਕਿੰਨੇ ਕੁ ਦਿਨ ਕੱਢਦੀ ਹੈ?
ਇਹ ਸੋਲਾਂ ਤਰੀਕ ਨੂੰ ਦਿਨ ਪੂਰੇ ਜੀ ਇਹਦੇ।
ਸੋਲਾਂ ਨੂੰ ਦਿਨ ਪੂਰੇ ਆ।
ਹਾਂਜੀ।
ਅੱਜ ਅੱਪ ਹੋਈ ਆ ਦਸ ਤਰੀਕ ਹਨਾ, ਮਤਲਬ ਹਫ਼ਤਾ ਕੁ ਮੰਨ ਸਕਦੇ ਆਪਾਂ ਹਨਾ।
ਦਸ ਹੋ ਗਈ। ਹਾਂਜੀ। ਹਾਂਜੀ, ਇੱਕ ਦੋ ਉੱਤੇ ਲੈ ਜਾਣਾ ਤੁਸੀਂ।
ਠੀਕ ਆ, ਬਾਕੀ ਵੱਧ ਘੱਟ ਮਾੜਾ ਮੋਟਾ ਪਤਾ ਨਹੀਂ ਹੁੰਦਾ ਉਹਦਾ ਹਨਾ ਮੌਕੇ ਦਾ। ਤੇ ਦੁੱਧ ਦੀ ਕਿੰਨੀ ਕੁ ਉਮੀਦ ਹੈ ਇਹਦੇ ਤੋਂ?
ਇਹ ਤੇਰਾਂ ਤੋਂ ਚੌਦਾਂ ਲੀਟਰ ਦੇ ਦੂ।
ਤੇਰਾਂ ਚੌਦਾਂ ਦਾ ਹੀ ਦੇ ਦੂ ਹਨਾ।
ਹਾਂਜੀ।
ਠੀਕ ਆ, ਬਾਕੀ ਹੋਰ ਵੀ ਵੱਧ ਸਕਦੀ, ਬਾਕੀ ਸੇਵਾ ਤੇ ਆ ਹਨਾ।
ਉਹ ਆਪਣੀ ਸੇਵਾ।
ਠੀਕ ਆ, ਤੇ ਜਿਹੜਾ ਇਹਦਾ ਸੀਮਨ ਲੱਗਿਆ ਉਹਦਾ ਤਾਂ ਨਹੀਂ ਕੁਝ ਪਤਾ?
ਨਾ, ਉਹਦਾ ਪਤਾ ਨਹੀਂ ਯਾਰ ਦੂਜੇ।
ਪਤਾ ਨਹੀਂ ਲੱਗਿਆ ਯਾਨੀ ਕਿ ਵੀ ਕਿਹੜਾ ਸੀਮਨ ਲੱਗਿਆ ਹੋਇਆ, ਯਾਨੀ ਸਾਂਭਿਆ ਨਹੀਂ ਹਨਾ, ਸਟਰਾ ਨਹੀਂ ਸਾਂਭਿਆ ਜਾਣੀ।
ਹਾਂਜੀ।
ਠੀਕ ਹੈ, ਤੇ ਮੁੱਲ ਕਿੰਨਾ ਰੱਖਦੇ ਆਪਾਂ?
ਮੁੱਲ ਇਹਦਾ ਇੱਕ ਚਾਲੀ ਜੀ।
ਇੱਕ ਚਾਲੀ, ਤੇ ਬਾਕੀ ਹੋ ਜੂ ਮੌਕੇ ਤੇ।
ਹਾਂਜੀ। ਹਾਂ, ਮੌਕੇ ਤੇ ਮਾਨਤਾਨ ਕਰਦੇ ਹਾਂ।
ਠੀਕ ਹੈ, ਖੋਲ ਕੇ ਬਾਈ ਇਹਦਾ ਗੇੜਾ ਦਵਾ ਦੇ। ਲਓ ਜੀ ਦੋਸਤੋ, ਡਿਟੇਲ ਆਪਾਂ ਤਕਰੀਬਨ ਇਹਦੀ ਲੈਤੀ ਹੈ ਸਾਰੀ, ਤੇ ਬਾਕੀ ਇਹਨੂੰ ਵੀ ਪਸੰਦ ਆਉਂਦੀ ਆ ਤੁਸੀਂ ਗੱਲਬਾਤ ਕਰ ਸਕਦੇ ਹੋ, ਨੰਬਰ ਚੱਲੀ ਜਾਂਦਾ। ਵਜਨ ਦੇ ਵਿੱਚ ਬਹੁਤ ਆ ਗਈ।
ਭਾਰੀ ਬਹੁਤ ਆ। ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਕੁਆਲਿਟੀ ਬਹੁਤ ਜ਼ਿਆਦਾ ਚੌੜੀ ਹੈਗੀ ਤੇ ਬਾਕੀ ਅਡਰ ਵੀ ਬਹੁਤ ਚੰਗਾ ਹੈਗਾ, ਕਿਉਂਕਿ ਹਜੇ ਕੱਚੀ ਆ ਹਫ਼ਤੇ ਕੁ ਦੀ। ਤੇ ਥਣ ਬਹੁਤ ਸੋਹਣੇ ਹੈਗੇ, ਇੱਕੋ ਜਿਹੇ ਥਣ ਆ, ਥਣਾਂ ਦੇ ਵਿੱਚ ਸਪੇਸ ਵੀ ਬਹੁਤ ਹੈਗੀ। ਤੇ ਬਾਕੀ ਮੈਂ ਦਾ ਵੀ ਬੈਕ ਸਾਈਡ ਨੂੰ ਲੇਵਾ ਕਾਫੀ ਕੱਢਣਾ ਇਹਨੇ, ਕਿਉਂਕਿ ਢਿੱਲਾਂ ਕਾਫੀ ਪਈਆਂ ਹਜੇ। ਤੇ ਬਾਕੀ ਹਫ਼ਤੇ ਤਾਈਂ ਮੈਂ ਦਾ ਵੀ ਚੰਗਾ ਅਡਰ ਤਿਆਰ ਕਰ ਲੈਣਾ ਨੇ, ਬੰਦ ਹਵਾਨੇ ਦੇ ਵਿੱਚ ਹੀ ਰਹੂਗੀ ਤੇ ਦਿਖਾਵੇ ਵਾਲਾ ਅਡਰ ਨਹੀਂ ਇਹ ਕਰਦੀ। ਬਾਕੀ ਤੇਰਾਂ ਚੌਦਾਂ ਲੀਟਰ ਦੁੱਧ ਪੰਦਰਾਂ ਤਾਈਂ ਵੀ ਕੱਢ ਸਕਦੀ ਹੈਗੀ। ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦ ਸਕਦੇ ਹੋ। ਸਾਂਭੀ ਬਲੀ ਚੰਗੀ ਹੈਗੀ, ਲਿੱਸੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ ਤੇ ਪੂਰੀ ਵਜਨ ਵਾਲੀ ਮੱਝ ਹੈਗੀ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ ਤੇ ਆਪਾਂ ਨੂੰ ਵੇਖਣ ਨੂੰ ਸਾਫ਼ ਸੁਥਰੀ ਆ ਸਾਰੇ ਪੱਖ ਤੋਂ ਦਿਸਦੀ। ਤੇ ਜਿਹਨੂੰ ਵੀ ਪਸੰਦ ਆਉਂਦੀ ਤੁਸੀਂ ਕੰਟੈਕਟ ਕਰ ਸਕਦੇ ਹੋਗੇ। ਫੇਸ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ, ਬਾਡੀ ਬਣਤਰ ਦੁਬਾਰੇ ਦੇਖ ਸਕਦੇ ਹੋ। ਵੈਸੇ ਦੇਖਣ ਨੂੰ ਠੰਡੀ ਸੀਲ ਲੱਗਦੀ ਆ ਤੇ ਕੋਈ ਇਹਨੇ ਜ਼ਿਆਦਾ ਓਪਰਾ ਨਹੀਂ ਕਰਿਆ ਹੈਗਾ। ਤੇ ਅਡਰ ਦੀ ਚੌੜਾਈ ਬਹੁਤ ਹੈਗੀ, ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ। ਬਾਕੀ ਹਜੇ ਕੱਚੀ ਪਈ ਹੈ, ਮੈਂ ਦਾ ਵੀ ਚੰਗਾ ਅਡਰ ਤਿਆਰ ਕਰੂਗੀ ਤੇ ਚੰਗੇ ਦੁੱਧ ਦੀ ਉਮੀਦ ਆ। ਬਾਕੀ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।